Jalandhar West ਦੇ ਵਿੱਚ ਮੌਜੂਦ ਆ, ਜਿੱਥੇ ਜਿਮਨੀ ਚੋਣਾਂ ਹੋ ਰਹੀਆਂ ਨੇ, ਤਾਂ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਮਹਿੰਦਰ ਭਗਤ ਦੇ ਪਿਤਾ ਜੀ ਭਗਤ ਚੁੰਨੀ ਲਾਲ ਜੀ ਇੱਥੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਚੁੰਨੀ ਲਾਲ ਜੀ, ਕਿਵੇਂ ਦੇਖਦੇ ਹੋ, ਆਮ ਚੋਣਾਂ ਹੋ ਰਹੀਆਂ ਨੇ, ਤੁਹਾਡੇ ਨੂੰ ਲੈ ਕੇ ਬਹੁਤ ਚਰਚਾਵਾਂ ਸੀਗੀਆਂ ਕਿ ਭਗਤ ਚੁੰਨੀ ਲਾਲ ਜੀ ਭਾਜਪਾ ਨਾਲ ਨੇ ਜਾਂ ਫਿਰ ਆਪਣੇ ਬੇਟੇ ਦੇ ਨਾਲ ਨੇ?
ਮੈਂ ਪਹਿਲੇ ਵੀ ਬੇਨਤੀ ਕਰ ਬੈਠਾ ਵਾਂ ਕਿ ਮੈਂ ਜਦ ਮੈਂ ਰਿਟਾਇਰ ਹੋਇਆ ਸੀ ਅਤੇ ਮੈਂ ਫਿਰ ਰਿਟਾਇਰ ਹੋ ਗਿਆ, ਮੈਂ ਕਿਸੇ ਪਾਰਟੀ ਨਾਲ ਨਹੀਂ ਰਿਹਾ। ਤੋ ਅੱਜ ਛੇ ਸੱਤ ਸਾਲ ਹੋ ਗਏ ਨੇ ਕਿ ਮੈਂ ਕਿਸੇ ਪਾਰਟੀ ਦੀ ਮੀਟਿੰਗ ਜਾਂ ਹੋਰ ਕਿਤੇ ਮੈਂ ਨਹੀਂ ਗਿਆ ਆ, ਮੈਂ ਜਾ ਨਹੀਂ ਸਕਦਾ ਮੇਰੀ, ਕਿਉਂਕਿ ਮੈਂ ਜਦੋਂ ਰਿਟਾਇਰ ਹੋਇਆ ਮੇਰੀ ਉਦੋਂ ਪਚਾਸੀ ਸਾਲ ਦੀ ਉਮਰ ਹੋ ਗਈ ਸੀ। ਉਦੋਂ ਉਹਦੇ ਬਾਅਦ ਫਿਰ ਮੈਂ ਜਾ ਹੀ ਨਹੀਂ ਸਕਿਆ ਅਤੇ ਇਸ ਕਰਕੇ ਮੈਂ ਕਿਸੇ ਵੀ ਪਾਰਟੀ ਦਾ ਕੋਈ ਕੰਮ ਨਹੀਂ ਕੀਤਾ।
ਖੁੱਲ੍ਹ ਕੇ ਸਪੋਰਟ ਕੀਤੀ ਹੈ ਜੀ ਆਪਣੇ ਬੇਟੇ ਦੀ?
ਹਾਂਜੀ, ਮੈਂ ਆਪਣੇ ਬੇਟੇ ਦੀ ਜਿਹੜੀ ਹੈ ਸਪੋਰਟ ਕੋਈ ਨਹੀਂ ਕੀਤੀ, ਲੇਕਿਨ ਜਿਹੜੇ ਸਾਡੇ ਪਰਿਵਾਰ ਦੇ ਲੋਕ ਨੇ ਉਹ ਵੋਟ ਪਾਉਣ ਜਾ ਰਹੇ ਨੇ। ਹਾਂ,
ਭਗਤ ਜੀ, ਤੁਹਾਡਾ ਲੰਬਾ ਸਮਾਂ ਰਿਹਾ ਸਿਆਸਤ ਦੇ ਵਿੱਚ, ਤਜਰਬਾ ਬਹੁਤ ਹੈ ਤੁਹਾਨੂੰ, ਪਰ ਇਸ ਵਾਰ ਦੇਖਣ ਨੂੰ ਮਿਲਿਆ ਕਿ ਲੋਕ ਪਾਰਟੀਆਂ ਬਹੁਤ ਬਦਲ ਰਹੇ ਨੇ। ਜਲੰਧਰ ਦੇ ਲੋਕ ਵੀ ਕਨਫਿਊਜ਼ਨ ਦੇ ਵਿੱਚ ਨੇ ਵੀ ਕਿਹਦੇ ਉੱਤੇ ਯਕੀਨ ਕੀਤਾ ਜਾਵੇ, ਕਿਹਦੇ ਤੇ ਨਾ ਕੀਤਾ ਜਾਵੇ।
ਪਾਰਟੀਆਂ ਦੇਖੋ, ਸਾਰੇ ਸਾਰੇ ਜਿਹੜੇ ਵੱਡੇ ਵੱਡੇ ਲੀਡਰ ਨੇ, ਛੋਟੇ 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 ਲੀਡਰ ਨੇ, ਸਾਰੇ ਪਾਰਟੀ ਜਿਹੜੇ ਨੇ ਬਦਲੀਆਂ ਬੁਦਲੀਆਂ ਜਾਂਦੀਆਂ, ਕੋਈ ਇਹਦੇ ਵਿੱਚ ਕੋਈ ਗਲਤ ਗੱਲ ਨਹੀਂ ਹੈ। ਉਹ ਜੇ ਕਿਸੇ ਨੂੰ ਆਪਣੀ ਪਾਰਟੀ ਜਿੱਥੇ ਕੰਮ ਕਰਦਾ ਹੁੰਦਾ ਕੋਈ ਤਕਲੀਫ ਹੁੰਦੀ ਹੈ ਤਾਂ ਛੱਡ ਦਿੰਦਾ, ਕਈ ਵਾਰੀ ਉਹਨੂੰ ਉਹਦਾ ਹੱਕ ਨਹੀਂ ਮਿਲਦਾ ਤਾਂ ਛੱਡ ਜਾਂਦਾ ਹੈ। ਤਾਂ ਇਸ ਕਰਕੇ ਲੋਕ ਜਿਹੜੇ ਨੇ ਛੱਡ ਵੀ ਜਾਂਦੇ ਨੇ, ਕਈ ਸ਼ੌਕ ਨਾਲ ਲਾਲਚ ਨਾਲ ਛੱਡੀ ਜਾਂਦੇ ਨੇ।
ਭਗਤ ਜੀ, ਬੇਸਿਕ ਸਮੱਸਿਆਵਾਂ ਤਾਂ ਜਿਹੜੀਆਂ ਲੋਕਾਂ ਦੀਆਂ ਹੈ, ਵੈਸਟ ਦੇ ਲੋਕਾਂ ਦੀਆਂ ਹੈ, ਉਸ ਤੋਂ ਇਲਾਵਾ ਇੱਕ ਦੜੇ ਸੱਟੇ ਦੇ ਨਸ਼ੇ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਨੇ। ਉਹ ਕਹਿੰਦੇ ਉਹ ਮਸਲਾ ਜਿਉਂ ਦਾ ਤਿਉਂ ਹੈ, ਜਿਸ ਨੂੰ ਮਰਜ਼ੀ ਜਿਤਾ ਦਈਏ, ਸਰਕਾਰ ਜਿਹਦੀ ਮਰਜ਼ੀ ਆ ਜਾਵੇ, ਪਰ ਨਸ਼ੇ ਦਾ ਮਸਲਾ ਹੱਲ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ ਜਲੰਧਰ ਦੇ ਵਿੱਚ।
ਮੈਂ ਤਾਂ ਕਹੂੰਗਾ ਕਿ ਜਿਹੜਾ ਵੀ ਜਿੱਤਦਾ ਨਾ ਇਨਸਾਨ, ਉਸ ਨੂੰ ਇਸ ਕੰਮ ਦਾ ਨਸ਼ੇ ਜਿਹੜੇ ਨੇ ਖਤਮ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਕਿ ਲੋਕਾਂ ਦੇ ਬੱਚੇ ਜਿਹੜੇ ਨੇ ਬਰਬਾਦ ਹੋ ਰਹੇ ਨੇ, ਮਰ ਰਹੇ ਨੇ, ਕੰਮ ਨਹੀਂ ਕਰ ਰਹੇ, ਕੋਈ ਨੁਕਸਾਨ ਹੋ ਰਿਹਾ, ਘਰਾਂ ਦੇ ਘਰ ਬਰਬਾਦ ਹੋ ਰਹੇ ਨੇ। ਅਤੇ ਮੈਂ ਕਹਿੰਦਾ ਕਿ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਕੋਈ ਆਦਮੀ ਜਿੱਤਦਾ ਉਸਨੂੰ ਇਹ ਨਸ਼ਾ ਜਿਹੜਾ ਨਾ ਖਤਮ ਕਰਨਾ ਚਾਹੀਦਾ।
ਭਗਤ ਜੀ, ਆਖਰੀ ਸਵਾਲ ਹੈ ਤੁਹਾਡਾ, ਜਿਵੇਂ ਪਹਿਲਾਂ ਕਹਿ ਕੇ ਹਟਿਆ, ਲੰਬਾ ਸਮਾਂ ਤਜਰਬਾ ਸਿਆਸਤ ਦੇ ਵਿੱਚ, ਕਿ ਤੁਸੀਂ ਹੁਣ ਆਪਣੇ ਬੇਟੇ ਨੂੰ ਗਾਈਡ ਕੀਤਾ ਕਿ ਜੇਕਰ ਜਿੱਤ ਪ੍ਰਾਪਤ ਹੁੰਦੀ ਹੈ, ਚਰਚਾਵਾਂ ਇਹ ਵੀ ਨੇ ਕਿ ਜੇਕਰ ਜਿੱਤਦੇ ਨੇ ਤਾਂ ਤੁਹਾਡੇ ਬੇਟੇ ਨੂੰ ਵਜ਼ੀਰੀ ਵੀ ਵਜ਼ਾਰਤ ਵੀ ਮਿਲ ਸਕਦੀ ਹੈ, ਤਾਂ ਤੁਸੀਂ ਕੋਈ ਰੋਡ ਮੈਪ ਤਿਆਰ ਕੀਤਾ, ਕੋਈ ਸਲਾਹ ਮਸ਼ਵਰਾ ਕੀਤਾ ਆਪਣੇ ਬੇਟੇ ਨਾਲ ਵੀ ਬੇਟਾ ਜਿੱਤ ਹੁੰਦੀ ਹੈ ਤਾਂ ਪਹਿਲ ਦੇ ਆਧਾਰ ਤੇ ਜਲੰਧਰ ਵਾਸੀਆਂ ਦੇ ਕਿਹੜੇ ਮਸਲੇ ਨੇ ਜਿਹੜੇ ਹੱਲ ਕੀਤੇ ਜਾਣਗੇ?
ਫਿਲਹਾਲ ਜਿਹੜੇ ਨੇ ਦੋ ਢਾਈ ਸਾਲ ਦੇ ਵਿੱਚ ਮੈਂ ਇਹੋ ਹੀ ਕਹੂੰਗਾ ਕਿ ਜਿਹੜੇ ਛੋਟੇ ਛੋਟੇ ਕੰਮ ਨੇ ਨਾ, ਜਿੱਦਾਂ ਕੋਈ ਕਾਰਪੋਰੇਸ਼ਨ ਦੇ ਕੰਮ ਨੇ, ਕੋਈ ਬਿਜਲੀ ਦੇ ਮਹਿਕਮੇ ਦੇ ਕੰਮ ਨੇ, ਜਾਂ ਕੋਈ ਜਿਸ ਤਰ੍ਹਾਂ ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਇਹ ਕੰਮ ਨੇ ਪਹਿਲ ਦੇ ਅਧਾਰ 'ਤੇ ਇਹ ਕੰਮ ਜਿਹੜੇ ਨੇ ਕਰਨੇ ਚਾਹੀਦੇ, ਲੇਕਿਨ ਉਹਦੇ ਬਾਅਦ ਜਿਹੜੇ ਹੋਰ ਲੋਕਾਂ ਦੀਆਂ ਸਮੱਸਿਆ ਨੇ ਉਹਨਾਂ ਨੂੰ ਦੂਰ ਕਰਨਾ ਚਾਹੀਦਾ ਹੈ।
ਭਗਤ ਜੀ, ਇੱਕ ਸਵਾਲ ਹੋਰ ਐਡ ਕਰਨ ਲੱਗਿਆ ਮੈਂ। ਤੁਸੀਂ ਕਿਹਾ ਮੈਂ ਭਾਜਪਾ ਦੇ ਪ- ਕਾਰਜ ਮੀਟਿੰਗਾਂ ਦੇ ਵਿੱਚ ਗਿਆ ਨਹੀਂ, ਕਿ ਭਾਜਪਾ ਤੋਂ ਤੁਸੀਂ ਕਿਨਾਰਾ ਕੀਤਾ ਜਾਂ ਫਿਰ ਭਾਜਪਾ ਵਾਲਿਆਂ ਨੇ ਤੁਹਾਡੇ ਤੋਂ ਕਿਨਾਰਾ ਕਰ ਲਿਆ ਸੀਗਾ ਕੁਝ ਸਾਲਾਂ ਤੋਂ?
ਭਾਜਪਾ ਕੀ?
ਭਾਜਪਾ, ਤੁਸੀਂ ਕਿਹਾ ਵੀ ਮੈਂ ਕਾਫੀ ਤ- ਸਾਲਾਂ ਤੋਂ ਭਾਜਪਾ ਦੀ ਆ ਪਾਰਟੀ ਦੀਆਂ ਕਿਸੇ ਵੀ ਮੀਟਿੰਗਾਂ ਦੇ ਵਿੱਚ ਅਟੈਂਡ ਨਹੀਂ ਹੋ ਰਿਹਾ ਸੀਗਾ, ਪਾਰਟੀ ਨੇ ਤੁਹਾਡੇ ਤੋਂ ਕਿਨਾਰਾ ਕੀਤਾ ਜਾਂ ਫਿਰ ਤੁਸੀਂ ਦੂਰੀ ਬਣਾਈ ਸੀ ਭਾਜਪਾ ਤੋਂ?
ਨਹੀਂ, ਮੈਂ ਨਹੀਂ ਕੀਤਾ, ਮੈਂ ਕਰ ਸਕਦਾ ਹੀ ਨਹੀਂ, ਇਸ ਕਰਕੇ ਮੈਂ ਨਹੀਂ ਕੀਤਾ, ਕਿਉਂਕਿ ਜੇ ਮੇਰੀ, ਮੈਂ ਦੱਸਿਆ ਨਾ ਕਿ ਹੁਣ ਮੇਰੀ ਬਾਨਵੇਂ ਸਾਲ ਦੀ ਉਮਰ ਹੋ ਗਈ ਹੈ। ਜਦੋਂ ਮੈਂ ਰਿਟਾਇਰ ਹੋਇਆ ਸੀ ਮੇਰੀ ਪਚਾਸੀ ਸਾਲ ਦੀ ਉਮਰ ਸੀ। ਉਸ ਦਿਨ ਤੋਂ ਲੱਗ ਕੇ ਅਤੇ ਅੱਜ ਤੀਕਰ ਮੇਰੀ ਤਬੀਅਤ ਜਿਹੜੀ ਹੈ ਨਾ ਠੀਕ ਨਹੀਂ ਰਹੀ ਅਤੇ ਮੈਂ ਕੰਮ ਕਰ ਹੀ ਨਹੀਂ ਸਕਦਾ। ਇਸ ਕਰਕੇ ਜੇ ਕਰ ਨਹੀਂ ਸਕਦਾ ਤਾਂ ਫਿਰ ਪਾਰਟੀ ਦੀ ਕਾਹਦੀ ਗੱਲ ਹੈ।
ਧੰਨਵਾਦ। ਬਿਲਕੁਲ, ਇਹ ਸਨ ਮਹਿੰਦਰ ਭਗਤ ਜੀ ਦੇ ਪਿਤਾ ਜੀ ਭਗਤ ਚੁੰਨੀ ਲਾਲ ਜੀ, ਜਿਨ੍ਹਾਂ ਦਾ ਲੰਬਾ ਸਮਾਂ ਸਿਆਸਤ ਦੇ ਵਿੱਚ ਤਜਰਬਾ ਰਿਹਾ ਹੈ। ਤਾਂ ਹੁਣ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਮੈਂ ਪਚਾਸੀ ਸਾਲ ਦੀ ਉਮਰ ਦੇ ਵਿੱਚ ਰਿਟਾਇਰਮੈਂਟ ਲੈ ਬੈਠਾ ਸੀ, ਉਸ ਤੋਂ ਬਾਅਦ ਮੈਂ ਪਾਰਟੀ ਦੇ ਮੀਟਿੰਗਾਂ ਦੇ ਵਿੱਚ ਨਹੀਂ ਗਿਆ ਔਰ ਨਾ ਹੀ ਪਾਰਟੀ ਦੇ ਕਿਸੇ ਕੰਮਾਂ ਵਿੱਚ ਗਿਆ, ਤਾਂ ਮੈਂ ਆਪਣੇ ਬੇਟੇ ਦੀ ਮਹਿੰਦਰ ਭਗਤ ਦੀ ਖੁੱਲ੍ਹ ਕੇ ਜਿਹੜਾ ਕਿ ਸਪੋਰਟ ਤਾਂ ਨਹੀਂ ਕਰ ਪਾਇਆ, ਪਰ ਮੈਂ ਵੋਟ ਪਾਉਣ ਦੇ ਲਈ ਜ਼ਰੂਰ ਇੱਥੇ ਪਹੁੰਚਿਆ ਵਾਂ। ਬਾਨਵੇਂ ਸਾਲ ਦੀ ਉਮਰ ਦੇ ਵਿੱਚ ਵੋਟ ਪਾਉਣ ਦੇ ਲਈ ਪਹੁੰਚੇ ਨੇ। ਜਲੰਧਰ ਵੈਸਟ ਜੇਕਰ ਗੱਲ ਕਰੀਏ ਤਾਂ ਤ੍ਰਿਕੋਣਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਆਮ ਆਦਮੀ ਪਾਰਟੀ, ਕਾਂਗਰਸ ਅਤੇ ਭਾਜਪਾ ਦੇ ਵਿਚਾਲੇ। ਚਿੱਤਰੋਂ ਗੁਰਾਲ ਜੋ ਵਿਧਾਇਕ ਸੀਗੇ ਉਹ ਅਸਤੀਫਾ ਦਿੰਦੇ ਨੇ, ਜਿਸ ਤੋਂ ਬਾਅਦ ਬਾਈ ਇਲੈਕਸ਼ਨ ਹੁੰਦੇ ਨੇ। ਤਾਂ ਹੁਣ ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਭਗਤ ਚੁੰਨੀ ਲਾਲ ਜੀ ਦੀਆਂ। ਵੀਲ ਚੇਅਰ ਤੇ ਲਿਜਾਇਆ ਜਾ ਰਿਹਾ, ਚੱਲ ਫਿਰ ਵੀ ਨਹੀਂ ਸਕਦੇ, ਸਿਹਤ ਵੀ ਉਹਨਾਂ ਦੀ ਠੀਕ ਨਹੀਂ ਰਹਿੰਦੀ, ਪਰ ਉਸ ਦੇ ਬਾਵਜੂਦ ਵੀ ਵੋਟ ਪਾਉਣ ਦੇ ਲਈ ਪੋਲਿੰਗ ਬੂਥ ਦੇ ਉੱਤੇ ਪਹੁੰਚੇ ਨੇ। ਹਾਲਾਂਕਿ ਪੋਲਿੰਗ ਬੂਥਾਂ ਤੇ ਰਸ਼ ਜਿਹੜਾ ਬਹੁਤ ਘੱਟ ਨਜ਼ਰ ਆ ਰਿਹਾ, ਬਜ਼ੁਰਗ ਜ਼ਰੂਰ ਨਜ਼ਰ ਆ ਰਹੇ ਨੇ, ਯੰਗ ਨੇ ਜਿਹੜੇ ਕਿ ਉਹ ਬਹੁਤ ਘੱਟ ਨਜ਼ਰ ਆ ਰਹੇ ਨੇ ਪੋਲਿੰਗ ਬੂਥਾਂ ਦੇ ਉੱਤੇ। ਤਾਂ ਹੁਣ ਦੇਖਣਾ ਹੋਵੇਗਾ ਜਲੰਧਰ ਵੈਸਟ ਦੇ ਲੋਕ ਆਪਣਾ ਭਰੋਸਾ ਇਸ ਵਾਰ ਕਿਸ ਉਮੀਦਵਾਰ ਦੇ, ਕਿਹੜੇ ਪਾਰਟੀ ਦੇ ਨੁਮਾਇੰਦੇ ਉੱਤੇ ਜਤਾਉਂਦੇ ਨੇ। ਤਾਂ ਤੇਰਾਂ ਤਰੀਕ ਨੂੰ ਇਸ ਦਾ ਰਿਜ਼ਲਟ ਹੈ ਜਿਹੜਾ ਕਿ ਉਹ ਦੇਖਣ ਨੂੰ ਮਿਲੇਗਾ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, jalandhar।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।